ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੇ ਮਾਮਲੇ ਦੇ ਵਿੱਚ ਸ਼ਾਹੀ ਇਮਾਮ ਦੇ ਕੋਲ Sonam Bajwa ਪੁੱਜੀ ਤੇ ਨਾਲ ਹੀ ਨਾਲ ਫਿਲਮ ਪ੍ਰੋਡਿਊਸਰ ਵੀ ਮੌਜੂਦ ਰਹੇ। ਇਸ ਦੌਰਾਨ ਦੱਸਦੇ ਕਿ ਦੋਵਾਂ ਦੇ ਵੱਲੋਂ ਹੱਥ ਜੋੜ ਕੇ ਮੁਆਫੀ ਮੰਗੀ ਗਈ ਹੈ। ਦਰਅਸਲ ਦੱਸ ਦਈਏ ਕਿ ਬੀਤੇ ਦਿਨੀ ਫਤਿਹਗੜ੍ਹ ਸਾਹਿਬ ਵਿਖੇ ਮਸਜਿਦ ਭਗਤ ਸਦਨਾ ਕਮਾਈ ਦੇ ਵਿੱਚ ਪੰਜਾਬੀ ਫਿਲਮ ਪਿੱਟ ਸਿਆਪਾ ਦੀ ਸ਼ੂਟਿੰਗ ਕੀਤੀ ਗਈ ਸੀਗੀ, ਤਾਂ ਇਸੇ ਨੂੰ ਲੈ ਕੇ ਜੋ ਹੈ ਸ਼ੂਟਿੰਗ ਦੌਰਾਨ ਕੁਝ ਵਿਵਾਦ ਹੋ ਗਿਆ। ਇੱਥੇ ਮੁਸਲਿਮ ਭਾਈਚਾਰੇ ਦੇ ਵੱਲੋਂ ਇਹ ਸਵਾਲ ਖੜੇ ਕੀਤੇ ਗਏ ਕਿ ਮਸਜਿਦ ਦੇ ਵਿੱਚ ਸ਼ੂਟਿੰਗ ਕਿਵੇਂ ਕੀਤੀ ਗਈ। ਤਾਂ ਇਸ ਮਗਰੋਂ ਦੱਸਦੇ ਕਿ ਕਾਫੀ ਜ਼ਿਆਦਾ ਵਿਰੋਧ ਜਿਹੜਾ ਹੈ ਇਸ ਪੰਜਾਬੀ ਫਿਲਮ ਦਾ ਕੀਤਾ ਗਿਆ ਸੀ। ਨਾਲ ਹੀ ਨਾਲ ਜੋ ਪੰਜਾਬੀ ਅਦਾਕਾਰਾ Sonam Bajwa ਹੈ, ਉਸ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਵਿਵਾਦ ਖੜਾ ਹੋ ਗਿਆ। ਤਾਂ ਜਿਸ ਤੋਂ ਬਾਅਦ ਇੱਥੇ ਮੁਆਫੀ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਸੀ ਮੁਸਲਿਮ ਭਾਈਚਾਰੇ ਦੇ ਵੱਲੋਂ, ਤੇ ਹੁਣ ਅੱਜ ਫਿਲਮ ਦੀ ਹੀਰੋਇਨ Sonam Bajwa, ਫਿਲਮ ਦੇ ਪ੍ਰੋਡਿਊਸਰ ਬਲਜਿੰਦਰ ਜੰਜੂਆ ਸਮੇਤ ਪੂਰੀ ਟੀਮ ਨੇ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਦੇ ਕੋਲ ਜੋ ਹੈ ਲਿਖਤ ਦੇ ਵਿੱਚ ਮਾਫੀ ਮੰਗੀ ਹੈ ਅਤੇ ਮਸਜਿਦ ਭਗਤ ਸਦਨਾ ਕਮਾਈ ਦੇ ਵਿੱਚ ਕੀਤੀ ਗਈ ਸ਼ੂਟਿੰਗ ਦੇ ਸੀਨ ਵੀ ਕੱਟ ਦਿੱਤੇ ਗਏ ਨੇ, ਕੱਟ ਦਿੱਤੇ ਜਾਣਗੇ, ਇਸ ਬਾਰੇ ਵੀ ਉਹਨਾਂ ਨੇ ਗੱਲ ਆਖੀ ਹੈ। ਤਾਂ ਇਸ ਗੱਲ ਨੂੰ ਯਕੀਨੀ ਬਣਾਇਆ ਜਾਵੇਗਾ ਕਿ ਅੱਗੇ ਤੋਂ ਕਿਸੇ ਵੀ ਧਾਰਮਿਕ ਸਥਾਨ ਤੇ ਇਸ ਤਰੀਕੇ ਦੀ ਗਲਤੀ ਉਹ ਨਾ ਕਰਨ, ਇਹ ਵੀ ਗੱਲ ਉਹਨਾਂ ਨੇ ਕਹੀ ਹੈ। ਤੇ ਆਪਣੀ ਜੋ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੀ ਹੈ, ਉਸ ਦੇ ਵਿੱਚ ਕੀ ਕੁਝ ਲਿਖਿਆ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਇੱਥੇ ਦੱਸ ਦਈਏ ਕਿ ਉਹਨਾਂ ਲਿਖਿਆ ਕਿ ਮੈਂ ਬਲਵਿੰਦਰ ਜੰਜੂਆ ਅਤੇ Sonam Bajwa ਸਮੇਤ ਪਿੱਟ ਸਿਆਪਾ ਫਿਲਮ ਦੀ ਪੂਰੀ ਟੀਮ, ਦੱਸਦੇ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮਸਜਿਦ ਭਗਤ ਸਦਨਾ ਕਮਾਈ ਦੇ ਵਿੱਚ ਜੋ ਫਿਲਮ ਦੇ ਗਾਣੇ ਦੀ ਸ਼ੂਟਿੰਗ ਕੀਤੀ ਸੀ, ਸਾਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ ਕਿ ਇਹ ਮਸਜਿਦ ਹੈ ਤੇ ਇਸ ਕਰਕੇ ਅਸੀਂ ਇਸ ਗੱਲ ਦਾ ਇਕਰਾਰ ਕਰਦੇ ਹਾਂ ਕਿ ਸਾਡੇ ਇਸ ਕਾਰੇ ਦੇ ਨਾਲ ਜੋ ਮੁਸਲਿਮ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਉਸ ਲਈ ਮੈਂ ਅਤੇ Sonam Bajwa ਸਮੇਤ ਆਪਣੀ ਪੂਰੀ ਟੀਮ ਦੇ ਵੱਲੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਅਤੇ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਿਆ ਜਾਵੇਗਾ ਕਿ ਅਸੀਂ ਕਿਸੇ ਵੀ ਧਾਰਮਿਕ ਸਥਾਨ ਕਿਸੇ ਪ੍ਰਕਾਰ ਦੀ ਕੋਈ ਫਿਲਮੀ ਸ਼ੂਟਿੰਗ ਨਹੀਂ ਕਰਾਂਗੇ, ਜਿਸ ਨਾਲ ਕਿਸੇ ਦੀ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਜੋ ਹੈ ਉਹ ਠੇਸ ਪਹੁੰਚੇ, ਅਸੀਂ ਅਜਿਹਾ ਨਹੀਂ ਕਰਾਂਗੇ। ਸੋ ਇਹ ਲਿਖਤੀ ਰੂਪ ਦੇ ਵਿੱਚ ਮਾਫੀ ਜਿਹੜੀ ਹੈ ਉਹ ਪੂਰੀ ਫਿਲਮ ਦੀ ਟੀਮ ਨੇ ਮੰਗੀ ਹੈ। ਸੋ ਇਸ ਮਗਰੋਂ ਕੀ ਕੁਝ ਬਿਆਨ ਜਿਹੜਾ ਹੈ ਇੱਥੇ ਦਿੱਤੇ ਗਏ ਨੇ ਫਿਲਮ ਦੀ ਟੀਮ ਦੇ ਵੱਲੋਂ ਤੇ ਬਾਕੀ ਮੁਸਲਿਮ ਭਾਈਚਾਰੇ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਮੈਂ ਬਲਵਿੰਦਰ ਸਿੰਘ ਜੰਜੂਆ, ਪਿੱਟ ਸਿਆਪਾ ਦਾ ਪ੍ਰੋਡਿਊਸਰ, ਤੇ ਪਿਛਲੇ ਦਿਨ ਆਪਾਂ ਫਤਿਹਗੜ੍ਹ ਸਾਹਿਬ 'ਚ ਮਸਜਿਦ 'ਚ ਸ਼ੂਟ ਕੀਤਾ ਸੀ ਤੇ ਅਣਜਾਣੇ 'ਚ ਸਾਡੇ ਕੋਲ ਗਲਤੀ ਹੋਈ ਹੈ ਉੱਥੇ ਸ਼ੂਟ ਕਰਨਾ, ਜਦਕਿ ਕਰਨੀ ਨਹੀਂ ਸੀ ਚਾਹੀਦੀ ਉੱਥੇ। ਉਹ ਬੜੀ ਇਤਿਹਾਸਿਕ ਤੇ ਬਹੁਤ ਹੀ ਮੁਕੱਦਸ ਜਗ੍ਹਾ ਹੈ ਤੇ ਅੱਜ ਮੈਂ ਤਹਿ ਦਿਲ ਤੋਂ ਮੇਰੇ ਵੱਲੋਂ ਤੇ ਪੂਰੀ ਯੂਨਿਟ ਵੱਲੋਂ ਮਾਫੀ ਮੰਗਦੇ ਹਾਂ। ਜੇ ਸਾਡੇ ਕਾਰਨ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਤਹਿ ਦਿਲ ਤੋਂ ਮਾਫੀ ਹੈ ਤੇ ਇਮਾਮ ਸਾਹਿਬ ਸਾਨੂੰ ਮਾਫ ਕਰਨ ਤੇ ਪੂਰੀ ਜਨਤਾ ਕੋਲੋਂ ਆਪਾਂ ਮਾਫੀ ਮੰਗਦੇ ਹਾਂ।
ਅਸੀਂ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ। ਪਿਛਲੇ ਦਿਨੋਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੀ ਜਿਹੜੀ ਬੜੀ ਇਤਿਹਾਸਿਕ ਮਸਜਿਦ ਹੈ ਭਗਤ ਸਦਨਾ ਜੀ ਦੀ, ਉੱਥੇ ਇੱਕ ਸ਼ੂਟਿੰਗ ਜਿਹੜੀ ਹੈ ਉਹ ਹੋਈ ਸੀਗੀ। ਕਿਉਂਕਿ ਮਸਜਿਦ ਦੇ ਵਿੱਚ ਗਾਣੇ ਦੀ ਸ਼ੂਟਿੰਗ ਕੀਤੀ ਗਈ ਸੀ, ਇਸ ਲਈ ਬਹੁਤ ਸਾਰੇ ਲੋਕਾਂ ਨੂੰ ਇਹਦੇ ਉੱਤੇ ਇਤਰਾਜ਼ ਸੀ ਕਿ ਉਹਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਗਈ ਹੈ। ਤੇ ਅਸੀਂ ਇਸ ਸੰਬੰਧ ਦੇ ਵਿੱਚ ਜਿਹੜੀ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ ਤੇ ਫਿਲਮ ਦੇ ਜਿਹੜੇ ਐਕਟਰਸ ਨੇ, ਉਹਨਾਂ ਦੇ ਨਾਲ ਸੰਪਰਕ ਕੀਤਾ ਤੇ ਅੱਜ ਇਹ ਸਾਡੇ ਨਾਲ ਇੱਥੇ ਮੌਜੂਦ ਨੇ ਔਰ ਇਹਨਾਂ ਨੇ ਇਸ ਗੱਲ ਨੂੰ ਤਸਲੀਮ ਕੀਤਾ ਹੈ ਕਿ ਉਹ ਜਿਹੜੀ ਸ਼ੂਟਿੰਗ ਹੈ ਉਹ ਅਣਜਾਣੇ ਦੇ ਵਿੱਚ ਉੱਥੇ ਕੀਤੀ ਗਈ ਹੈ ਔਰ ਇਸ ਗੱਲ ਦਾ ਯਕੀਨ ਦਿਲਾਇਆ ਕਿ ਆਉਣ ਵਾਲੇ ਸਮੇਂ 'ਚ ਵੀ ਦੁਬਾਰਾ ਇਹ ਸਿਰਫ ਮਸਜਿਦ ਹੀ ਨਹੀਂ ਵੀ ਕਿਸੇ ਵੀ ਧਾਰਮਿਕ ਭਾਵਨਾਵਾਂ ਦਾ ਬਹੁਤ ਖਿਆਲ ਰੱਖਿਆ ਜਾਏਗਾ। ਔਰ ਮੈਂ ਉਮੀਦ ਕਰਦਾ ਤੁਹਾਡੇ ਸਾਰਿਆਂ ਤੋਂ ਕਿ ਅਸੀਂ ਸਾਰੇ ਲੋਕ ਇਸ ਵੇਲੇ ਇਕੱਠੇ ਮੌਜੂਦ ਹਾਂ ਔਰ ਜਦ ਵੀ ਕੋਈ ਬੰਦਾ ਆਪਣੀ ਗਲਤੀ ਨੂੰ ਤਸਲੀਮ ਕਰਦਾ ਹੈ ਤੇ ਮੈਂ ਸਮਝਦਾ ਕਿ ਤਸਲੀਮ ਕਰਨ ਵਾਲਾ ਵੀ ਬੰਦਾ ਵੱਡਾ ਹੁੰਦਾ ਹੈ ਔਰ ਉਹਨਾਂ ਦੀ ਗੱਲ ਨੂੰ ਤਸਲੀਮ ਕਰਨ ਵਾਲੀ ਜਿਹੜੀ ਆਵਾਮ ਹੈ ਉਹ ਵੀ ਬੜੀ ਹੁੰਦੀ ਹੈ। ਇਸ ਲਈ ਅਸਲ ਜਿਹੜੀ ਮਾਫੀ ਹੈ ਉਹ ਤਾਂ ਖੁਦਾ ਦੇ ਹਜ਼ੂਰ ਹੀ ਹੁੰਦੀ ਹੈ। ਜਦ ਵੀ ਕੋਈ ਬੰਦਾ ਦਿਲ ਦੇ ਨਾਲ ਆਪਣੀ ਲਰਜ਼ਿਸ਼ ਨੂੰ ਤਸਲੀਮ ਕਰ ਲੈਂਦਾ ਹੈ ਕਿ ਦੁਬਾਰਾ ਐਸਾ ਨਹੀਂ ਹੋਏਗਾ, ਤੇ ਫਿਰ ਉਸ ਮੁੱਦੇ ਨੂੰ ਜਿਹੜਾ ਹੈ ਉਹ ਮੁਕੰਮਲ ਕਰ ਦੇਣਾ ਚਾਹੀਦਾ ਹੈ। ਬਸ ਇਹਨਾਂ ਹੀ ਅੱਖਰਾਂ ਦੇ ਨਾਲ ਮੈਂ ਉਮੀਦ ਕਰਦਾ ਹਾਂ ਕਿ ਪੰਜਾਬ ਜਿਹੜਾ ਹੈ ਉਹ ਇਸੇ ਤਰ੍ਹਾਂ ਇੱਕ ਦੂਸਰੇ ਦਾ ਇਹਤਰਾਮ, ਪਿਆਰ ਔਰ ਮੁਹੱਬਤ।